ਹਾਂਜੀ ਦੋਸਤੋ, ਕਿਵੇਂ ਹੋ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਦੋਸਤੋ, ਅੱਜ ਆਪਾਂ ਚੱਲਾਂਗੇ ਆਪਣਾ ਗੁਰਦੁਆਰਾ ਸਾਹਿਬ। ਅੱਜ ਅਖੰਡ ਪਾਠ ਦੇ ਭੋਗ ਨੇ। ਦੋਸਤੋ, ਤੁਸੀਂ ਵੀ ਜਾਇਆ ਕਰੋ ਹਨਾ ਗੁਰਦੁਆਰਾ ਸਾਹਿਬ। ਤੇ ਚਲੋ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ, ਨਾਲੇ ਸੇਵਾ ਕਰਦੇ ਹਾਂ। ਚਲੋ ਚੱਲਦੇ ਹਾਂ ਆਪਾਂ ਆਪਣੇ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਆਪਾਂ ਤੁਰ ਕੇ ਜਾ ਰਹੇ ਹਾਂ, ਬਸ ਪਹੁੰਚਣ ਵਾਲਾ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਹੁਣ ਦੋਸਤੋ, ਆਪਾਂ ਅੰਦਰ ਚੱਲਾਂਗੇ ਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ। ਸੋ ਹਾਂਜੀ ਦੋਸਤੋ, ਅਸੀਂ ਮੱਥਾ ਟੇਕ ਲਿਆ ਸੀ, ਫਿਰ ਅਸੀਂ ਬਾਣੀ ਸੁਣੀ।
ਸਿਰਜਣਹਾਰ ਨਾਨਕ ਸਾਚੇ ਕੀ ਸਾਚੀ ਕਾਰ, ਆਦਿ ਤਿਸੈ ਆਦਿ।
ਫਿਰ ਦੋਸਤੋ, ਬਾਬਾ ਜੀ ਨੇ ਕਥਾ ਕੀਤੀ, ਅਸੀਂ ਕਥਾ ਬਹੁਤ ਮਨ ਲਾ ਕੇ ਸੁਣੀ।
ਭਲਾ ਚਾਹੁੰਦੇ ਆ। ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ ਗੁਰੂ ਨਾਲ ਕੀ ਹੁੰਦਾ ਹੈ, ਜਦੋਂ ਤੁਹਾਡੇ ਬੱਚੇ ਗਲਤ ਕੰਮਾਂ 'ਚ ਪੈ ਹੀ ਗਏ, ਫਿਰ ਆਪਾਂ ਪਛਤਾ ਕੇ ਕੀ ਕਰਾਂਗੇ? ਇਹੀ ਮੱਥਾ ਟੇਕਦੇ ਹੀ ਮੱਥੇ ਦੇ ਭਾਗ ਬਦਲ ਜਾਂਦੇ ਆ। ਜੇ ਕੋਈ ਮਾੜੇ ਮੋਟੇ ਆਪਣੇ ਮਾੜੇ ਕਰਮ ਲਿਖੇ ਹੋਣਗੇ ਮੱਥੇ ਤੇ, ਉਹ ਆਪਣੇ ਮਿਟ ਜਾਣਗੇ ਭਾਈ। ਚੰਗੇ ਕਰਮ ਸਤਿਗੁਰਾਂ ਨੇ ਲਿਖ ਦੇਣੇ ਨੇ, ਭਗਤੀ ਵਾਲੇ ਚੰਗੇ ਸ਼ੁਭ ਕਰਮ ਸਤਿਗੁਰਾਂ ਨੇ ਆਪਣੇ ਮਸਤਕ ਤੇ ਲਿਖ ਦੇਣੇ ਨੇ ਆਪਣਾ।
ਫਿਰ ਦੋਸਤੋ, ਆਨੰਦ ਸਾਹਿਬ ਦਾ ਪਾਠ ਪੜ੍ਹਿਆ ਗਿਆ।
ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ, ਸੁਣ ਹਰ ਨਾਲੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਚੀਰੇ ਗਏ ਤਿੰਨਾਂ ਸਮੇਂ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ। ਪ੍ਰਥਮ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ।
ਫਿਰ ਅਸੀਂ ਦੋਸਤੋ ਲੰਗਰ ਛਕਿਆ। ਸੇਵਾ ਕਰਵਾ ਕੇ ਅਤੇ ਲੰਗਰ ਛਕ ਕੇ ਦੋਸਤੋ ਆਪਾਂ ਘਰ ਨੂੰ ਆ
ਦੋਸਤੋ, ਹੁਣ ਆਪਾਂ ਚੱਲਦੇ ਹਾਂ ਘਰੇ। ਮਿਲਦੇ ਤੁਹਾਨੂੰ ਨੈਕਸਟ ਵਲੌਗ ਵਿੱਚ।